ਧਿਆਨ ਦੇਣ ਮੇਰਾ ਵੀਰ, ਤਲੀਆਂ ਫਲੀਆਂ ਚੀਜ਼ਾਂ ਨਾ ਖਾਣ ਅਤੇ ਚਾਈਨੀਜ਼ ਫੂਡ ਵੀ ਨਾ ਖਾਣ, ਕਿਉਂਕਿ ਇਹਦੇ ਨਾਲ ਮੈਡ ਸੰਧੂ ਵਰਗੇ ਪੈਦਾ ਹੁੰਦੇ ਨੇ, ਜਿਹੜਾ ਤੁਹਾਡੇ 'ਤੇ ਕਲੰਕ ਹੈ। ਅੱਜ ਦਾ ਸਾਲਾ ਇੱਕ ਨਹੀਂ ਸਾਂਭਦਾ, ਜੇ ਕੱਲ੍ਹ ਨੂੰ ਹੋਰ ਹੋ ਗਏ ਕਿਵੇਂ ਸਾਂਭਾਂਗੇ ਬਾਈ? ਗੱਲ ਬੁਰੀ ਲੱਗੇ ਤਾਂ ਸੌਰੀ, ਪਹਿਲਾਂ ਮਾਫੀ ਮੰਗਦਾ, ਗੱਲ ਕੌੜੀ ਹੈ ਪਰ ਸੱਚੀ ਇਹੀ ਆ ਕਿ ਤੁਹਾਡੇ ਵਾਲੇ ਮੈਡ ਸੰਧੂ ਨੇ ਸੌ ਰੁਪਏ ਦੀ ਗੰਦ ਪਾ ਰੱਖਿਆ। ਇਹਦਾ ਹੱਲ ਕਰੋ ਮੇਰਾ ਵੀਰ, ਤੁਹਾਡੇ ਤੇ ਕਲੰਕ ਆ ਇਹ। ਆਪਣਾ ਖਾਣ ਪੀਣ 'ਤੇ ਧਿਆਨ ਦਿਓ, ਬਾਜ਼ਾਰੂ ਚੀਜ਼ਾਂ ਤੋਂ ਪਰਹੇਜ਼ ਰੱਖੋ, ਘਰ ਦਾ ਬਣਿਆ ਖਾਓ, ਤਾਂ ਕਿ ਆਪਣਾ ਡੀ ਐਨ ਏ ਸੁਧਰਿਆ ਰਹੇ, ਆਹ ਸਾਲੇ ਇਹੋ ਜਿਹੇ ਗੰਦ ਨਾ ਪੈਦਾ ਹੋਣ। ਸੂਰਮਿਆਂ ਦੀ ਕੌਮ ਦੇ ਵਿੱਚ ਇਹ ਕੀ ਪੈਦਾ ਹੋਣ ਲੱਗੇ ਬਾਈ? ਇਹ ਆਪਣੇ ਗਲਤ ਖਾਣ ਪੀਣ ਦਾ ਹੀ ਨਤੀਜਾ ਹੈ। ਬਾਕੀ ਤੁਸੀਂ ਆਪ ਸਿਆਣੇ ਹੋ, ਵਾਹਿਗੁਰੂ ਭਲੀ ਕਰੇ ਮੇਰਾ ਵੀਰ। ਦੁਬਾਰੇ ਫੇਰ ਕਹਿਣਾ, ਆਪਣੇ ਖਾਣ ਪੀਣ ਵੱਲ ਧਿਆਨ ਦਿਓ ਤੇ ਮੈਡ ਸੰਧੂ ਦਾ ਹੱਲ ਕਰੋ ਕੋਈ। ਇਹ ਤੁਹਾਡੇ ਤੇ ਕਲੰਕ ਹੈ ਇੱਕ ਤਰ੍ਹਾਂ ਦਾ, ਸਮਝ ਗਏ ਮੇਰਾ ਵੀਰ? ਵਾਹਿਗੁਰੂ ਭਲੀ ਕਰੇ।